ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਅਜੀਬ ਹੀ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਜਿਹੜਾ ਕਿ ਬਹੁਤ ਹੀ ਹੈਰਾਨ ਅਤੇ ਬਹੁਤ ਹੀ ਦਰਦਨਾਕ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਪਤੀ ਨੇ ਹੀ ਆਪਣੀ ਪਤਨੀ ਦਾ ਇੰਨੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ, ਜਿਸ ਦੇ ਨਾਲ ਉਸ ਮੁਹੱਲੇ ਦੇ ਵਿੱਚ ਸੋਗ ਦੀ ਲਹਿਰ ਛਾ ਗਈ ਹੈ ਤੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਜਿਹੜਾ ਬੈਠ ਗਿਆ ਹੈ। ਦੱਸਿਆ ਇਹ ਵੀ ਜਾ ਰਿਹਾ ਕਿ ਜਿਹੜਾ ਪਤੀ ਆ, ਉਸ ਦਾ ਨਾਮ ਪ੍ਰਸ਼ਾਂਤ ਦੱਸਿਆ ਜਾ ਰਿਹਾ ਹੈ ਤੇ ਪਤੀ ਦੀ ਜਿਹੜੀ ਪਤਨੀ ਹੁੰਦੀ ਆ, ਉਸ ਦਾ ਨਾਮ ਨੇਹਾ ਦੱਸਿਆ ਜਾ ਰਿਹਾ ਹੈ। ਦਰਅਸਲ ਪੂਰੀ ਜਾਣਕਾਰੀ ਨਿਕਲ ਕੇ ਇਹ ਆ ਰਹੀ ਆ ਕਿ ਜਿਹੜਾ ਪਤੀ ਆ, ਉਸਨੇ ਆਪਣੀ ਪਤਨੀ ਦੇ ਉੱਪਰ ਜਿਹੜਾ ਸ਼ੱਕ ਪਹਿਲਾਂ ਜਤਾਇਆ, ਫਿਰ ਉਸ ਦਾ ਜਿਹੜਾ ਕਤਲ ਇੱਕ ਚਾਕੂ ਧਾਰ, ਜਿਹੜਾ ਤੇਜ਼ ਹਥਿਆਰ ਜਿਹੜਾ ਚਾਕੂ ਆ, ਉਸ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਤਾਂ ਇਹ ਜਿਹੜੀ ਖਬਰ ਆ, ਉੱਤਰ ਪ੍ਰਦੇਸ਼ ਦੇ ਬਾਗਪਤ ਜ਼ਿਲ੍ਹੇ ਤੋਂ ਆ ਰਹੀ ਆ। ਬਹੁਤ ਹੀ ਸਨਸਨੀਖੇਜ਼ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਇੱਕ ਪਤੀ ਨੇ ਹੀ ਆਪਣੀ ਪਤਨੀ ਦੀ ਹੱਤਿਆ ਕਰ ਦਿੱਤੀ ਗਈ ਆ। ਜਿਹੜਾ ਪ੍ਰਸ਼ਾਂਤ ਆ, ਪਹਿਲਾਂ ਤਾਂ ਆਪਣੀ ਜਿਹੜੀ ਘਰਵਾਲੀ ਆ, ਪਤਨੀ ਆ, ਨੇਹਾ ਦੇ ਨਾਲ ਝਗੜਾ ਕੀਤਾ। ਝਗੜਾ ਕਰਨ ਤੋਂ ਬਾਅਦ ਨੇਹਾ ਦੇ ਉੱਪਰ ਬਹੁਤ ਬਹੁਤ ਵੱਡੇ ਜਿਹੜੇ ਆ ਇਲਜ਼ਾਮ ਲਗਾਏ ਆ। ਉਸਨੇ ਆਪਣੀ ਪਤਨੀ ਨੂੰ ਇਹ ਕਿਹਾ ਕਿ ਤੇਰੇ ਕਿਸੇ ਹੋਰ ਦੂਜੇ ਵਿਅਕਤੀ ਦੇ ਨਾਲ ਸਬੰਧ ਆ। ਤਾਂ ਬਾਅਦ ਵਿੱਚ ਜਦੋਂ ਜਿਹੜੀ ਲੜਾਈ ਜਿਹੜੀ ਆ ਪਤੀ ਪਤਨੀ ਦੇ ਵਿੱਚ ਇੰਨੀ ਵੱਧ ਗਈ ਆ, ਤਾਂ ਬਾਅਦ ਵਿੱਚ ਪਤੀ ਜਿਹੜਾ ਅਜਿਹਾ ਘਿਨਾਉਣਾ ਅਪਰਾਧ ਕਰੇਗਾ, ਇੰਨੀ ਘਟੀਆ ਕਰਤੂਤ ਕਰਨ ਤੇ ਉਤਰ ਆਏਗਾ, ਇਸ ਗੱਲ ਬਾਰੇ ਜਿਹੜੀ ਪਤਨੀ ਸੀ ਉਸ ਨੂੰ ਨਹੀਂ ਪਤਾ ਸੀ। ਤਾਂ ਬਾਅਦ ਵਿੱਚ ਪ੍ਰਸ਼ਾਂਤ ਆਪਣੀ ਰਸੋਈ ਦੇ ਵਿੱਚ ਗਿਆ, ਤਾਂ ਉੱਥੇ ਜਾ ਕੇ ਚਾਕੂ ਲਿਆ ਕੇ ਤੇ ਚਾਕੂ ਦੇ ਨਾਲ ਹੀ ਆਪਣੀ ਪਤਨੀ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਤਾਂ ਬਾਅਦ ਵਿੱਚ ਜਦੋਂ ਪਤਨੀ ਦੀ ਹੱਤਿਆ ਹੋ ਜਾਂਦੀ ਆ, ਤਾਂ ਜਿਹੜੀ ਪਤਨੀ ਦੀ ਲਾਸ਼ ਹੁੰਦੀ ਆ, ਉਹ ਥੱਲੇ ਜਿਹੜੀ ਆ ਫਰਸ਼ ਤੇ ਪਈ ਹੁੰਦੀ ਆ। ਤਾਂ ਜਦੋਂ ਪਤੀ ਆਪਣੀ ਪਤਨੀ ਦਾ ਗਲਾ ਵੱਢ ਕੇ ਜਦੋਂ ਪਤਨੀ ਜਿਹੜੀ ਉਹਦੀ ਲਾਸ਼ ਥੱਲੇ ਡਿੱਗ ਜਾਂਦੀ ਹੈ, ਤਾਂ ਬਾਅਦ ਵਿੱਚ ਪਤੀ ਵੀ ਉੱਥੇ ਹੀ ਲਾਸ਼ ਕੋਲੇ ਬੈਠ ਜਾਂਦਾ ਏ। ਤਾਂ ਪਤੀ ਦੇ ਹੱਥ ਵਿੱਚ ਜਿਹੜਾ ਚਾਕੂ ਹੁੰਦਾ ਏ, ਉਹ ਵੀ ਖੂਨ ਦੇ ਨਾਲ ਲੱਥ-ਪੱਥ ਹੋਇਆ ਤੇ ਫੜੀ ਰੱਖਦਾ ਏ, ਤਾਂ ਬੇਰਹਿਮੀ ਦੇ ਨਾਲ ਫਿਰ ਵੀ ਜਿਹੜੀ ਲਾਸ਼ ਆ, ਉਸ ਨੂੰ ਦੇਖਦਾ ਹੀ ਰਹਿ ਜਾਂਦਾ ਏ। ਜਦੋਂ ਇਹ ਸਾਰੀ ਘਟਨਾ ਵਾਪਰੀ ਤਾਂ ਉੱਥੇ ਇੱਕ ਵਿਅਕਤੀ ਮੌਜੂਦ ਹੁੰਦਾ ਏ। ਤਾਂ ਬਾਅਦ ਵਿੱਚ ਵਿਅਕਤੀ ਨੇ ਲਾਈਵ ਵੀਡੀਓ ਬਣਾ ਕੇ ਉਸਨੇ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਤਾਂ ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ ਕਿ ਜਿਹੜਾ ਪ੍ਰਸ਼ਾਂਤ ਆ, ਉਸਨੇ ਹੀ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਕਤਲ ਕਰਕੇ ਵੀ ਉਸ ਦੇ ਜਿਹੜਾ ਫੇਸ ਸੀ, ਉਹਦੇ ਉੱਪਰ ਕੋਈ ਵੀ ਡਰ ਅਤੇ ਕੋਈ ਵੀ ਜਿਹੜਾ ਫਿਕਰ ਦਾ ਕੋਈ ਵੀ ਜਿਹੜਾ ਨਾਮ ਨਿਸ਼ਾਨ ਵੀ ਨਹੀਂ ਦਿਖਾਈ ਦਿੰਦਾ ਸੀ। ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਵੀਡੀਓ ਬਣਾਈ ਸੀ ਤਾਂ ਵੀਡੀਓ ਵਿੱਚ ਦੂਜੇ ਪਾਸੇ ਇਹ ਵੀ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਕਿ ਜਿਹੜਾ ਪਤੀ ਸੀ ਫਿਰ ਵੀ ਆਪਣੀ ਪਤਨੀ ਨੂੰ ਮਾਰ ਕੇ ਤਾਂ ਉਹਦੇ ਅੱਖਾਂ ਦੇ ਵਿੱਚ ਜਿਹੜਾ ਕੱਲਾ ਗੁੱਸਾ ਹੀ ਦੇਖਣ ਨੂੰ ਅਤੇ ਸ਼ੱਕ ਦੀਆਂ ਜਿਹੜੀਆਂ ਹੋਰ ਵੀ ਭਾਵਨਾਵਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਪਈਆਂ ਸੀ। ਜਦੋਂ ਇਸ ਸਾਰੀ ਘਟਨਾ ਬਾਰੇ ਪੁਲਿਸ ਨੂੰ ਪਤਾ ਲੱਗਿਆ ਤਾਂ ਪੁਲਿਸ ਉਸ ਪਤੀ ਦੇ ਘਰ ਚਲ ਜਾਂਦੀ ਆ। ਤਾਂ ਪੁਲਿਸ ਜਿਹੜੀ ਬਣਦੀ ਕਾਰਵਾਈ ਸ਼ੁਰੂ ਕਰ ਦਿੰਦੀ ਆ, ਤਾਂ ਉਹ ਪਤੀ ਨੂੰ ਪੁੱਛਦੀ ਆ ਵੀ ਤੂੰ ਇਸ ਘਟਨਾ ਨੂੰ ਕਿਉਂ ਅੰਜਾਮ ਦਿੱਤਾ? ਪਰ ਦੂਜੇ ਪਾਸੇ ਜਿਹੜਾ ਪਤੀ ਹੁੰਦਾ ਉਸਨੇ ਇਹ ਕਿਹਾ ਕਿ ਮੇਰੀ ਜਿਹੜੀ ਪਤਨੀ ਆ ਉਹਦੇ ਕਿਸੇ ਹੋਰ ਦੂਜੇ ਵਿਅਕਤੀ ਦੇ ਨਾਲ ਸੰਬੰਧ ਸੀ। ਮੈਨੂੰ ਜਦੋਂ ਇਸ ਗੱਲ ਬਾਰੇ ਪਤਾ ਲੱਗਿਆ ਤਾਂ ਮੈਨੂੰ ਕਿਸੇ ਵੀ ਗੱਲ ਦਾ ਕੋਈ ਹੋਸ਼ ਨਹੀਂ ਰਿਹਾ, ਮੈਂ ਹਿੱਲ ਗਿਆ, ਮੇਰੇ ਕੋਲ ਸਮਝ ਨਹੀਂ ਆ ਰਿਹਾ ਕਿ ਇੱਕ ਤਾਂ ਉਹ ਮੇਰੇ ਨਾਲ ਗੱਲ ਕਰ ਰਹੀ ਹੈ, ਮੇਰੇ ਨਾਲ ਰਹਿ ਰਹੀ ਆ, ਪਰ ਦੂਜੇ ਪਾਸੇ ਕਿਸੇ ਹੋਰ ਵਿਅਕਤੀ ਦੇ ਨਾਲ ਗੱਲ ਕਰਦੀ ਹੈ ਤੇ ਇਹ ਵੱਡੀ ਜਿਹੜੀ ਗੱਲ ਆ ਮੇਰੇ ਤੋਂ ਬਰਦਾਸ਼ਤ ਨਹੀਂ ਹੋਈ, ਤਾਂ ਜਿਹਦੇ ਕਰਕੇ ਮੈਂ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਤਾਂ ਬਾਅਦ ਵਿੱਚ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰ ਕਰਕੇ ਉਸ ਨੂੰ ਜੇਲ੍ਹ ਦੇ ਵਿੱਚ ਲੈ ਗਈ। ਪਰ ਦੂਜੇ ਪਾਸੇ ਜਿਹੜੀ ਪੁਲਿਸ ਆ ਉਸਨੇ ਲਾਸ਼ ਨੂੰ ਜਿਹੜਾ ਬਰਾਮਦ ਕਰਕੇ ਪੋਸਟਮਾਰਟਮ ਦੇ ਲਈ ਭੇਜਿਆ ਗਿਆ। ਤਾਂ ਹੁਣ ਪੁਲਿਸ ਵੱਲੋਂ ਜਿਹੜੀ ਬਣਦੀ ਕਾਰਵਾਈ ਹੈ ਜਿਹੜੀ ਕਰਨੀ ਸ਼ੁਰੂ ਕਰ ਦਿੱਤੀ ਜਾਵੇਗੀ। ਤਾਂ ਅੱਗੇ ਇਹਦੇ ਰਿਲੇਟਡ ਕੋਈ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆਏਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤਾਂ ਬਹੁਤ ਹੀ ਜਿਹੜੀ ਆ ਮੰਦਭਾਗੀ ਤੇ ਦਰਦਨਾਕ ਖਬਰ ਸਾਹਮਣੇ ਆ ਰਹੀ ਆ। ਇਹ ਜਿੰਨੀਆਂ ਵੀ ਆਮ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ, ਕਿਤੇ ਸੱਸ ਨੇ ਨੂੰਹ ਨੂੰ ਮਾਰਤਾ, ਨੂੰਹ ਨੇ ਸੱਸ ਨੂੰ ਮਾਰਤਾ, ਪਤੀ ਨੇ ਪਤਨੀ ਨੂੰ ਮਾਰਤਾ, ਪਤਨੀ ਨੇ ਪਤੀ ਨੂੰ ਮਾਰਤਾ, ਇਹ ਆਮ ਹੀ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ। ਇਹ ਸਾਰੀਆਂ ਹੀ ਜਿੰਨੀਆਂ ਵੀ ਘਟਨਾਵਾਂ ਵਾਪਰਦੀਆਂ ਨੇ, ਇਹ ਸਾਰੀਆਂ ਹੀ ਆਪਣੀਆਂ ਸੋਚ, ਸਮਝ, ਦ੍ਰਿਸ਼ਟੀਕੋਣ ਦੇ ਉੱਪਰ ਜਿਹੜੀਆਂ ਨਿਰਭਰ ਕਰਦੀਆਂ ਨੇ। ਜਿੰਨਾ ਟਾਈਮ ਕਿਸੇ ਵੀ ਵਿਅਕਤੀ ਨੂੰ ਆਪਣੀ ਸੋਚ ਸਮਝ ਦੇ ਬਾਰੇ ਚੰਗਾ ਨਹੀਂ ਪਤਾ ਲੱਗਦਾ, ਤਾਂ ਉਹ ਕੋਈ ਵੀ ਫੈਸਲਾ ਲੈਣ ਦੇ ਲਈ ਉਹ ਹੱਕਦਾਰ ਨਹੀਂ ਹੁੰਦੇ। ਉਹ ਅਕਸਰ ਹੀ ਗਲਤ ਫੈਸਲੇ ਲੈਂਦੇ ਆ, ਜਿਹਦੇ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਨੁਕਸਾਨ ਕਰਦੇ ਆ, ਤਾਂ ਕਈ ਵਾਰੀ ਤਾਂ ਆਪਣਾ ਘਰ ਖੁਦ ਹੀ ਉਜਾੜ ਲੈਂਦੇ ਆ। ਹੁਣ ਇਹ ਜਿਹੜਾ ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ ਹੈ, ਇਹਦੇ ਵਿੱਚ ਹੋਰ ਕਿਸੇ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਇਹਦੇ ਵਿੱਚ ਜਿਹੜਾ ਪਤੀ ਆ ਉਸ ਨੇ ਹੀ ਆਪਣਾ ਜਿਹੜਾ ਵਸਦਾ ਵਸਾਇਆ ਜਿਹੜਾ ਘਰ ਆਪ ਹੀ ਆਪਦੇ ਹੱਥੀਂ ਜਿਹੜਾ ਉਸਨੇ ਉਜਾੜ ਲਿਆ ਏ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜਰੂਰ ਸ਼ੇਅਰ ਕਰੋ।